ਪਿੰਡਾਂ ਦੇ ਇਸ ਦੇ ਵੱਡੇ ਜੰਕਸ਼ਨਾਂ ਦੇ ਵਿੱਚ ਰੇਲਵੇ ਜੰਕਸ਼ਨਾਂ ਦੇ ਵਿੱਚ ਸ਼ਮਾਰ ਬੁੰਦਾ ਹੈ ਇਸ ਕਰਕੇ ਪਾਪੂਲੇਸ਼ਨ ਦੇ ਨਾਲ ਨਾਲ ਟ੍ਰੇਨਾਂ ਦੀ ਗਿਣਤੀ ਵੀ ਗਨਵੱਧਨ ਬਦਲ ਰਹੀ ਹੈ ਉਹਦੇ ਕਰਕੇ ਕਈ ਪੁਲਸੇ ਨੇ ਜਿੱਥੋਂ ਮਠੇਡਾ ਕਈ ਪਾਕਾਂ ਚ ਵੰਡਿਆ ਜਾਂਦਾ ਹੈ ਬਈ ਬਰੀ ਦੁਕਾਨਾਂ ਉੜ ਦੇ ਪਰਲੇ ਪਾਸੇ ਰਹਿ ਜਾਂਦੀਆਂ ਆ ਘਰ ਜਿਹੜੇ ਨੇ ਉਹ ਇੱਧਰ ਰਹਿ ਜਾਂਦੇ ਨੇ ਕਈ ਵਾਰੀ ਸਕੂਲ ਬੱਚਿਆਂ ਦੇ ਉਹ ਕੁੜਦੇ ਦੂਜੇ ਪਾਸੇ ਹੁੰਦੇ ਨੇ ਘਰ ਇੱਧਰ ਹੁੰਦੇ ਨੇ ਤਾਂ ਕਾਫੀ ਮਾ ਜਾਣੋ ਦੁਸ਼ਵਾਰੀਆਂ ਭਰ ਆ ਜਾਂਦਾ ਸੋ ਇਹ ਸਮੇਂ ਦੀ ਮੰਗ ਹੈ ਕਿ ਸ਼ਾਨਦਾਰ ਲੇਟੈਸਟ ਟੈਕਨੋਲੋਜੀ ਦੀ ਇੰਜੀਨੀਅਰਿੰਗ ਦਿਨਾਲ ਅਸੀਂ ਸ਼ਹਿਰਾਂ ਦਾ ਵਿਕਾਸ ਕਰੀਏ ਤੋ 35 ਸਾਲ ਪੁਰਾਣਾ ਇਹ ਪੁਲ ਸੀਗਾ ਤੇ ਇਹ ਫੋਟ ਦੀ ਇਹ ਵੀ ਜਿਹੜੀ ਕੈਰੀਂ ਬੇਸ ਸੀ ਤੇ ਸਰਵਸ ਰੋਡ ਦੀ ਚੜਾਈ ਘਟਾਉਣ ਕਰਕੇ ਮੌਜੂਦਾ ਟ੍ਰੈਫਿਕ ਦੇ ਯੋਗ ਨਹੀਂ ਰਿਹਾ ਸੀਗਾ ਅਪਡੇਟ ਨਹੀਂ ਰਿਹਾ ਸੀਗਾ ਸੋ ਬਰਸਾਤਾਂ ਦੇ ਮੌਕੇ ਤੇ ਇਹ ਬੰਦ ਵੀ ਕਰਨਾ ਪੈਂਦਾ ਸੀ ਰਿਪੇਅਰ ਵਾਸਤੇ 38.08 ਕਰੋੜ ਜਾਨੀ ਕਿ 38 ਕਰੋੜ 8 ਲੱਖ ਰੁਪਏ ਦੀ ਲਾਗਤ ਨਾਲ ਇਹ ਲਗਭਗ 1 ਕਿਲੋਮੀਟਰ ਦੀ ਥੋੜੀ ਜਿਹੀ ਘਟ ਹੈ ਕਿਲੋਮੀਟਰ ਤੋਂ 1 ਕਿਲੋਮੀਟਰ ਦੀ ਚੌੜਾਈ ਦਾ ਹੈ ਲੰਬਾਈ ਦਾ ਪੁਲ ਹੈ ਤੇ 23 ਫੁੱਟ ਤੋਂ ਵਧਾ ਕੇ 34.5 ਫੁੱਟ ਦੀ ਚੌੜਾਈ ਕੀਤੀ ਹੈ ਸੋ ਇਹਦੇ ਪੁਲ ਦੇ ਹੇਠਾਂ ਕਿਉਂਕਿ ਅੱਜ ਕੱਲ੍ਹ ਇਸ ਤਰ੍ਹਾਂ ਦੀ ਟਕਰਾਉਣ ਜੀ ਆ ਗਈ ਕਿ ਪੁਲ ਦੇ ਅੰਨੇ ਵਾਲਾ ਇਹ ਹਿੱਸਾ ਉਹਨੂੰ ਵੀ ਇਸਤੇਮਾਲ ਉਹਦੇ ਤਰੀਕੇ ਨਾਲ ਕੀਤਾ ਜਾਂਦਾ ਸੋ ਸਪੋਰਟਸ ਨਾਲ ਸੰਬੰਧਿਤ ਗਰਾਉਂਡ ਸਕੇਟਿੰਗ ਬਾਸਕਟਬਾਲ ਕੋਰਟ ਵਾਕਿੰਗ ਟਰੈਕਸ ਸੋ ਜਿਮ ਸਪੇਸ ਵਾਸਤੇ ਵੀ ਉਹਨੂੰ ਇਸਤੇਮਾਲ ਕਰਾਂਗੇ ਤੇ 11 ਸਤੰਬਰ 2003 ਨੂੰ ਜੀ ਉਹ ਸਾਰੀ ਦਾ ਕੰਮ ਸ਼ੁਰੂ ਹੋਇਆ ਸੀਗਾ ਵੈਸੇ ਤਾਂ ਚੱਲ ਹੀ ਪਿਆ ਮੈਂ ਇਹ ਕਹਿਤਾ ਸੀ ਕਿ ਇਹ ਜ਼ਰੂਰੀ ਨਹੀਂ ਕਿ ਜੇ ਮੈਂ ਨਾ ਸਕਾਂ ਤਾਂ ਆਪਾਂ ਕੋਲਣੀ ਚਲਾਉਣਾ ਸੁਰਸਬੀ ਤੌਰ ਤੇ ਅੱਜ ਉਡਾਟਣਾ ਤੇ ਮੈਂ ਸਾਰੇ ਬਠਿੰਡਾ ਵਾਸੀਆਂ ਨੂੰ ਜਿਹੜੇ ਵੀ ਇਸ ਇਲਾਕੇ ਦੇ ਲੋਕ ਜਿਹੜੇ ਇਹ ਇਸਪੋਰਟ ਤੋਂ ਫਾਇਦਾ ਲੈਂਦੇ ਹਨ ਮubaraka ਦੇਣਾ ਇੱਕ ਹੋਰ ਗੋਲ ਹੈ ਜਿਹਦੀ ਅੱਜ ਸੁਰਸਬੀ ਤੌਰ ਤੇ ਪ੍ਰਮਾਣਗੀ ਰੀਤੀ ਜਾਰੀ ਹੈ ਬਠਿੰਡਾ ਫੋਕਸਪੁਰ ਨੇ ਲੈਣ ਤੇ ਜਨਤਨਗਰ ਆ ਰਹੀ ਕਿਹਾ ਤੇ ਅੰਡਰਪਿੱਟ ਤੇ ਬੜੇ ਹੋਇਆ ਤੇ ਇਹ ਬਠਿੰਡਾ ਕੋਨਿਆਂ ਰੋਡ ਤੇ ਬਾਦਲਪੁਰ ਦਰੂਨ ਦੀ ਆਪਸਤ ਵਿੱਚ ਜਿਹੜਾ ਜੋੜਦਾ ਸੋ 50 ਕਰੋੜ 86 ਲੱਖ ਰੁਪਿਆ ਉਹਦੇ ਵਾਸਤੇ ਪ੍ਰਵਾਨਗੀ ਦਿੱਤੀ ਗਈ ਹੈ ਤੇ ਉਹ ਵੀ ਬੜੀ ਚਲਦੀ ਜਿਹੜਾ ਉਹ ਸਾਰੀਆਂ ਐਨਓ ਸੀਰੀਜ਼ ਵਗੈਰਾ ਹੋ ਜਾਣਗੀਆਂ ਇਹ ਟੈਂਡਰ ਵਗੈਰਾ ਦਾ ਪਰਕੇਰਾ ਸ਼ੁਰੂ ਕਰ ਦਿੱਤੇ ਉਹ ਵੀ ਹੁਣ ਆਮ ਲੋਕਾਂ ਵਾਸਤੇ ਬੜੀ ਜਲਦੀ ਖੁੰਝੂਗਾ ਤਾਂ ਕਿ ਆਪਣੇ ਇੱਕ ਦੂਜੇ ਦੇ ਸ਼ਹਿਰ ਦੇ ਵਿੱਚ ਵਪਾਰ ਦੇ ਜਾਂ ਕੋਈ ਆਉਣ ਜਾਣ ਦੇ ਆਵਾਜੇ ਦੇ ਸਾਧਨਾਂ ਨੂੰ ਹੋਰ ਰਫਤਾਰ ਮਿਲੇ ਸੋ ਮੈਂ ਸਾਰੇ ਜਿੰਨੇ ਵੀ ਬਠਿੰਡਾ ਉਡੀਸ ਪ੍ਰਸ਼ਾਸਨ ਬਠਿੰਡਾ ਦੇ ਨਿਗਮ ਪ੍ਰਸ਼ਾਸਨ ਜਿੰਨੇ ਵੀ ਇੰਜੀਨੀਅਰ ਸਾਹਿਬਾਨ ਨੇ ਇਹਦੇ ਵਿੱਚ ਕੰਮ ਕੀਤਾ ਜਿੰਨੇ ਵੀ ਇਸ ਸਕੂਲ ਨੂੰ ਬਣਾਉਣ ਦੇ ਵਿੱਚ ਪਰਦੇ ਦੇ ਪਿੱਛੇ ਜਿੰਨਾਂ ਦਾ ਵੀ ਯੋਗਦਾਨ ਹੈ ਮੈਂ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ ਤੇ ਅੱਜ ਇੱਕ ਲਾਇਬ੍ਰੇਰੀ ਦਾ ਵੀ ਘਾਟਨਾ ਜਿੱਥੇ ਅ ਗਿਰਿਆਂ ਮੁਕਾਬਲੇ ਦੀਆਂ ਪ੍ਰੀਖਿਆਵਾਂ ਨੇ ਉਹਨਾਂ ਦੀ ਤਿਆਰੀ ਕਰਾਈ ਜਾਊਗੀ ਕਿਉਂਕਿ ਜ਼ਮਾਨਾ ਕੰਪੀਟੀਸ਼ਨ ਦਾ ਹੋ ਗਿਆ ਤੇ ਹੁਣ ਆਪਾਂ ਨੂੰ ਪੜ੍ਹਾਈ ਦੇ ਵਿੱਚ ਜੇ ਅਪਡੇਟ ਨਹੀਂ ਲਵਾਂਗੇ ਤਾਂ ਪਿੱਛੇ ਰਹਿ ਜਾਣਾ ਹੈ ਉਹ ਲਾਇਬ੍ਰੇਰੀਆਂ ਪੂਰੇ ਪੰਜਾਬ ਦੇ ਵਿੱਚ ਅਸੀਂ ਬਣਾ ਰਹੇ ਹਾਂ ਉਹ ਲਾਇਬ੍ਰੇਰੀਆਂ ਜਿਹੜੀਆਂ ਉਹਦੇ ਵਿੱਚ ਸਿਲੇਬਸ ਦੀਆਂ ਕਿਤਾਬਾਂ ਵੀ ਰੱਖੀਆਂ ਜਾਂਦੀਆਂ ਨੇ ਉੱਥੇ ਵੀ ਐਨਾ ਬੱਚਿਆਂ ਨੂੰ ਇਸ ਤਰ੍ਹਾਂ ਮਿਲੂਗਾ ਤੇ ਉਹੀ ਬੱਚੇ ਜਿਹੜੇ ਕੰਪੀਟੀਸ਼ਨ ਦੇ ਐਗਜ਼ਾਮ ਦੇਣਗੇ ਉਹੀ ਆਪਣੇ ਜੂਨੀਅਰਸ ਨੂੰ ਵੀ ਨਾਲ-ਨਾਲ ਪੜ੍ਹਾਉਣਗੇ ਸੋ ਲੇਖੋ ਲੇਟੈਸਟ ਟੈਕਨੀਕ ਹੈ ਜਿਹੜੀ ਸਟੱਡੀ ਦੀ ਉਹ ਵੀ ਇਸਤੇਮਾਲ ਕੀਤੀ ਜਾਊਗੀ ਤਾਂ ਕਿ ਇਹ ਮਕਸਦ ਜਿਹੜਾ ਉਪਰਾਈਪਕੂਵੀ ਵਿਕਾਸਪਕੂਵੀ ਕਿਸੇ ਮੁਕੋਕਾ ਕੀ ਹੈ